ਬਾਈ ਨੇ ਕਹਿੰਦੇ 15 ਸਾਲ ਬਾਅਦ ਟਰੈਕਟਰ ਬਦਲਿਆ ਸੀ। ਮੁਬਾਰਕਾਂ ਬਾਈ ਉਹਨਾਂ ਨੂੰ ਬਹੁਤ ਬਹੁਤ। ਲੈ ਜੀ। ਠੀਕ ਆ ਬਾਈ, ਠੀਕ ਆ।
ਹਾਂਜੀ ਫਿਰ
ਠੀਕ ਆ ਬਾਈ। ਹਾਂ, ਚਲਾਈ ਦਾ ਇੱਕ ਨੰਬਰ ਹੈ।
ਕਿਵੇਂ ਹੈ?
ਲੋ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਬਾਈ ਕੱਲ ਆਪਾਂ ਨੇ ਇੱਕ ਟਰੈਕਟਰ ਕੱਟਿਆ ਸੀਗਾ ਜੀ ਨਵੇਂ ਟਰੈਕਟਰ ਦੇ ਵਿੱਚ 585, ਕੱਲ ਵੀਡੀਓ ਪਾਈ ਸੀ ਤਾਂ ਵੀਡੀਓ ਆਪਣੀ ਵਧੀਆ ਚੱਲੀ ਕੱਲ ਵਾਲੀ। ਤੇ ਟਰੈਕਟਰ ਬਾਈ ਆਪਣਾ ਸੇਲ ਹੋ ਗਿਆ ਅੱਜੇ, ਵੈਸੇ ਸਵੇਰੇ ਸੌਦਾ ਹੋ ਗਿਆ ਸੀਗਾ ਟਰੈਕਟਰ ਦਾ। ਠੀਕ ਹੈ ਜੀ। ਤੇ ਰੇਟ ਜਾਇਜ਼ ਵਿੱਚ ਦਾ ਟਰੈਕਟਰ, ਡਬਲ ਕਲੱਚ ਆ ਟਰੈਕਟਰ। ਠੀਕ ਹੈ ਜੀ, ਟਾਇਰ ਟੂਰ ਵਧੀਆ ਹੈ। ਤੇ ਬਾਕੀ ਮਾਮੇ ਦਾ ਮੁੰਡਾ ਨਾਲ ਹੈ ਜੀ। ਹੋਰ ਮਾਮੇ ਦੇ ਮੁੰਡੇ ਠੀਕ ਆ? ਟਰੈਕਟਰ ਦੇਤਾ ਫਿਰ ਹੈ? ਠੀਕ ਆ ਜੀ, ਠੀਕ ਆ। ਤੇ ਟਰੈਕਟਰ ਸਾਡੇ ਲੋਕਲ ਹੀ ਚੱਲਿਆ ਬਾਈ ਇਹ। ਬਾਈ ਇਹਨਾਂ ਦਾ ਰਾਮਪੁਰ ਪਿੰਡ ਪੈਂਦਾ ਜੀ ਸਾਡੇ ਇੱਧਰ ਨਹਿਰ ਦੇ ਨਾਲੇ, ਰੋਪੜ ਤੋਂ ਚਮਕੌਰ ਸਾਹਿਬ ਨੂੰ ਜਾਂਦੇ ਆ। ਠੀਕ ਹੈ ਜੀ। ਤੇ ਬਾਕੀ ਆਪਾਂ ਡੇਢ ਮੰਗਿਆ ਸੀ, ਬਾਈ ਇਹਨਾਂ ਨੂੰ ਜਾਇਜ਼ ਮੁੱਲ 'ਚ ਦਿੱਤਾ। ਠੀਕ ਹੈ ਜੀ, ਵਧੀਆ ਟਰੈਕਟਰ ਆ। ਬਾਈ ਇਹਨਾਂ ਨੂੰ ਕਿਹਾ ਯਾਦ ਰੱਖੋਗੇ ਟਰੈਕਟਰ ਲੈ ਕੇ, ਵਧੀਆ ਕੰਮ ਕਰ ਦਊ ਤੁਹਾਡਾ। ਰੋਟਾਵੇਟਰ ਇਹਦੇ ਨਾਲ ਸੀਗਾ 7 ਫੁੱਟਾ। ਤੇ ਟਰੈਕਟਰ ਬਾਈ ਸਾਰੇ ਕੰਮ ਕਰੀ ਜਾਂਦਾ ਇਹ, ਇਹਦੇ ਨਾਲ ਰੋਟਾਵੇਟਰ ਚਲਾ ਲਓ, ਫਾਲੇ ਸੁਹਾਗਾ ਸਾਰੀ ਖੇਤੀਬਾੜੀ ਕਰਦਾ। ਨਾਰਮਲ ਜੀ ਜ਼ਮੀਨ ਆ ਬਾਈ ਇਹਨਾਂ ਕੋਲ। 3511 ਕੱਟਿਆ ਵਿੱਚ, 3511 ਵਿੱਚ ਕੱਟਿਆ, ਉਹ ਵੀ ਦਿਖਾਉਣਾ, ਉਹ ਵੀ ਆਪਾਂ ਨੇ ਜਾਇਜ਼ ਮੁੱਲ 'ਚ ਦੇ ਦੇਣਾ ਬਾਈ।
ਹਾਂਜੀ।
ਟਰੈਕਟਰ ਪੂਰਾ ਵਧੀਆ ਬਾਈ, ਬਾਈ ਨੇ ਪੂਰਾ ਐਨ ਕੰਮ ਲੈਂਦੇ ਸੀ ਟਰੈਕਟਰ ਤੋਂ ਬਾਈ। ਤੇ ਲੋ ਜੀ ਬਾਈ, ਆਹ ਬਾਈ ਇਹਨਾਂ ਨੇ ਲੱਤਾ ਟਰੈਕਟਰ ਜੀ, ਬਾਈ ਇਹਨਾਂ ਦਾ 3511 ਵਿੱਚ ਕੱਟਿਆ, ਉਹਦੇ ਬਾਰੇ ਪੁੱਛਦੇ ਆ ਟਰੈਕਟਰ ਕਿੱਕਣਾ ਦਾ। ਠੀਕ ਆ ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਵਧੀਆ ਜੀ।
ਤੇ ਬਾਈ ਨੇ ਆਪਣੇ ਨਾਲ YouTube ਤੇ ਵੀ ਜੁੜੇ ਹੋਏ ਆ, ਬਾਈ ਨੇ ਜੁੜੇ ਮੈਂ ਸ਼ਾਇਦ।
ਹਾਂਜੀ
ਠੀਕ ਆ ਜੀ, ਤੁਹਾਡਾ ਹੀ ਪਿੰਡ ਬਾਈ ਨਾਲ ਹੀ ਆ ਜੀ?
ਹਾਂਜੀ, ਚਾਚਾ ਮੇਰਾ
ਠੀਕ,
ਮੇਰਾ ਭਤੀਜਾ ਹੀ ਆ।
ਚਾਚਾ ਲੱਗਦਾ।
ਅੱਛਾ ਭਤੀਜਾ ਤੁਹਾਡਾ।
ਹਾਂ ਜੀ।
ਠੀਕ ਆ, ਠੀਕ ਆ, ਲੱਗਦਾ ਨਹੀਂ ਹੈਗਾ ਉਦਾਂ ਦੇਖਣ ਨੂੰ। ਹਾਂਜੀ ਹਾਂ। ਤੇ ਬਾਈ ਨੇ ਆਪਣੇ ਨਾਲ YouTube ਤੋਂ ਜੁੜੇ ਹੋਏ ਨੇ। ਕੱਲ ਬਾਈ ਨੇ ਦਾ ਫੋਨ ਆਇਆ ਸੀ ਕੁਦਰਤੀ, ਮੈਂ ਬਾਈ ਨੂੰ ਕਿਹਾ ਵੀ ਟਰੈਕਟਰ ਆਪਣੇ ਕੋਲ ਅੱਜ ਵਿੱਚ ਕੱਟਿਆ ਵੀ ਆ ਕੇ ਦੇਖ ਜਾਓ। ਤੇ ਬਾਈ ਨੇ ਕੱਲ ਦੇ ਗਏ ਸੀਗੇ ਤੇ ਸੌਦਾ ਕਰਾਇਆ ਬਾਈ ਮੇਰੇ ਪਿੰਡ ਵਾਲੇ ਕਾਲੇ ਨੇ। ਠੀਕ ਆ। ਤੇ ਬਾਕੀ ਚਲੋ ਬਾਈ ਠੀਕ ਆ, ਪਸੰਦ ਆ ਟਰੈਕਟਰ?
ਪਸੰਦ ਆਈ ਬਾਈ।
ਹਾਂ ਜੀ, ਬਹੁਤ
ਠੀਕ ਆ ਜੀ। ਤੇ ਆਪਣੇ ਕੋਲ 3511 ਕਿੱਦਾਂ ਕਾ?
ਹਾਈ 10 ਦਾ।
3511 ਕਿੱਦਾਂ ਕਾ? 2010 ਦਾ। ਅੱਛਾ, ਮਤਲਬ ਕਿ 15 ਸਾਲ ਹੋ ਗਏ। ਠੀਕ ਆ, ਵਧੀਆ ਚੱਲਦਾ ਬਾਈ?
ਵਧੀਆ।
ਜੇ ਕੋਈ ਲੈ ਜਾਵੇ ਟਰੈਕਟਰ, ਕਿਸੇ ਨੇ ਲੈਣਾ ਹੋਵੇ, ਉਹਨੂੰ ਕਿਆ ਕਹੂੰਗੇ ਵੀ ਵਧੀਆ ਦਊਗਾ ਕਾ?
ਠੀਕ ਚੱਲਦਾ, ਆਪਣੇ ਕੋਲ ਠੀਕ ਚੱਲਦਾ ਰਿਹਾ।
ਅੱਛਾ ਠੀਕ ਆ ਜੀ,
ਜਿਹੜੇ ਸਾਡੇ ਕੋਲ ਥੋੜਾ ਕੰਮ ਦਾ, ਹੁਣ ਜੇ ਜ਼ਿਆਦਾ ਕੰਮ ਵਾਲਾ ਲਊਗਾ ਫਿਰ ਤਾਂ ਉਹਨੂੰ ਪਤਾ ਹੋਊਗਾ ਜ਼ਿਆਦਾ ਕੰਮ।
ਠੀਕ ਹੈ, ਯਾਨੀ ਕਿ ਤੁਹਾਡੇ ਕੋਲ। ਠੀਕ ਆ ਜੀ। ਨਾ ਉੱਦਾਂ ਟਰੈਕਟਰ ਵਧੀਆ ਸੁੱਕਾ ਟਰੈਕਟਰ ਹੈ, ਚਲਾ ਚਲੂ ਕੇ ਦੇਖਿਆ, ਠੀਕ ਆ ਟਰੈਕਟਰ।
ਹਾਂ ਹਾਂ,
ਤੇ ਬਾਕੀ ਠੀਕ ਆ ਬਾਈ, ਮੁਬਾਰਕਾਂ ਤੁਹਾਨੂੰ ਟਰੈਕਟਰ ਦੀਆਂ।
ਬਾਕੀ ਹੁਣ ਕੰਮ
ਤੁਹਾਨੂੰ ਵੀ।
ਠੀਕ ਹੈ ਜੀ। ਬਾਕੀ ਤੁਹਾਡੇ ਵਾਲੀ ਵੀਡੀਓ ਪਾਉਣੇ ਬਣਾ ਕੇ ਥੋੜੀ ਜੀ, ਇਹ ਤਾਂ ਉਹ ਵੀ ਵੇਚਣੀ ਆ ਬਾਈ। ਠੀਕ ਨਹੀਂ, ਸਾਡੇ ਕੋਲ ਤਾਂ ਮਾਰੀ ਆਪਾਂ ਟਰੈਕਟਰ ਖਾਦੇ ਇਕੱਠੇ ਹੋਏ ਹੋਏ ਆ। ਤੇ ਠੀਕ ਆ ਬਾਈ, ਲਓ ਰੱਬ ਦਾ ਨਾਮ।
ਠੀਕ ਹੈ, ਚਲੋ ਚੰਗਾ, ਚਲੋ ਚਲੋ।
ਹਾਂਜੀ ਹਾਂ, ਲਓ ਬਾਈ। ਤੇ ਬਾਈ ਨੇ ਕਹਿੰਦੇ ਵਧੀਆ ਟਰੈਕਟਰ ਦਾ ਬਾਈ, ਮੈਂ ਵੀ ਦੇਖਿਆ ਚਲਾ ਕੇ, ਵਧੀਆ ਸਾਫ ਸੁਥਰੀ ਚਲਾਈ ਟਰੈਕਟਰ ਦੀ। ਆਪਾਂ ਜਮਾਂ ਰੇਟ ਟੂ ਰੇਟ ਦੇ ਦੇਣਾ ਟਰੈਕਟਰ। ਠੀਕ ਹੈ, ਜਿਹਨੇ ਵੀ ਲੈਣਾ ਹੋਇਆ ਬਾਈ ਦੇਖ ਲਿਓ। ਤੇ ਇਹ ਤਾਂ ਬਾਈ 98 ਮਾਡਲ ਟਰੈਕਟਰ। ਠੀਕ ਹੈ ਜੀ, 1998।
ਤੇ ਬਾਕੀ ਰੋਟਾਵੇਟਰ ਦਾ ਬਾਈ ਦੇ ਵਿੱਚ ਕੱਟਿਆ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਆਪਾਂ ਜਾਇਜ਼ ਮੁੱਲ 'ਚ ਲੈਣਾ ਰੋਟਾਵੇਟਰ ਵੀ, ਜਿਹਨੇ ਲੈਣਾ ਹੋਇਆ ਤਾਂ ਦੇਖ ਲਿਓ ਬਾਈ। ਠੀਕ ਹੈ ਜੀ। ਤੇ ਆਹ ਦੇਖੋ ਇੱਧਰੋਂ ਪੱਖ ਤੋਂ ਬਈ ਟਰੈਕਟਰ ਸਾਰਾ ਵਧੀਆ ਐਨ ਸੁੱਕਾ ਟਰੈਕਟਰ ਹੈ, ਡਬਲ ਕਲੱਚ ਵਾਲਾ ਟਰੈਕਟਰ ਆ। ਤੇ ਮੂਹਰਲੇ ਟਾਇਰ BKT ਦੇ ਬਾਈ 70 ਪੈਸੇ, ਪਿਛਲੇ ਟਾਇਰ ਵੀ ਵਧੀਆ ਪਏ ਆ, 40 40 ਕੁ ਪੈਸੇ ਟਾਇਰ ਹੈਗੇ ਆ ਮਗਰਲੇ ਵੀ। ਲਓ ਜੀ, ਪਿੱਛੋਂ ਦੇਖੋ ਹੁੱਕ ਹੱਕ ਦੇਖੋ ਕਿੰਨੀ ਹੈਵੀ ਲੱਗੀ ਟਰੈਕਟਰ।
ਵਧੀਆ ਮਾਲਕ ਕੋਲ ਤੇ ਆਇਆ ਵਾ ਬਾਈ, ਕੂਲੈਂਟ ਪਾਇਆ ਵਾ।
ਤੇ ਹੋਰ ਛੱਡੋ ਬਾਈ, ਡੈਕ ਵੀ ਲੱਗਿਆ ਵਾ ਟਰੈਕਟਰ ਨੂੰ ਨਾਲ।
ਇਹਦਾ ਪਾਣੀ ਵੀ ਨਹੀਂ ਪਾਉਂਦੇ ਲੋਕ।
ਠੀਕ ਹੈ ਜੀ। ਲਓ ਜੀ, ਤੇਲ ਪਾਣੀ ਚੈੱਕ ਕਰਾਤਾ ਮਾਮੇ ਨੇ ਬਾਈ। ਤੇ ਬਾਕੀ ਮਿੱਤਰੋ ਆਪਣੇ ਕੋਲ ਟਰੈਕਟਰ ਹੋਰ ਵੀ ਇੱਕ ਦੋ ਆ, ਤੁਹਾਨੂੰ ਆਪਾਂ ਨੂੰ ਉਹ ਵੀ ਵੀਡੀਓ 'ਚ ਦਿਖਾਉਣੇ ਆ, ਪੁਰਾਣੇ ਜਿਹੜੇ ਕੱਟ ਹੋਏ ਨੇ ਟਰੈਕਟਰ, ਇੱਕ ਅੱਧੇ ਆਪਣੇ ਕੋਲ ਹੋਰ ਆਉਣੇ ਆ ਟਰੈਕਟਰ। ਠੀਕ ਹੈ ਜੀ। ਤੇ ਆਪਣੇ ਕੋਲ ਜਿੰਨੇ ਵੀ ਸਟਾਕ 'ਚ ਟਰੈਕਟਰ ਆਪਣੇ ਵੈਸੇ ਸਾਰੇ ਦੱਸੇ ਹੋਏ ਆ, ਜਾਂ ਫੇਰ ਦੱਸ ਦਾਂਗੇ ਜੀ। ਤੇ ਬਾਕੀ ਇਹ ਲੋ ਬਾਈ ਆਪਣਾ 585 ਟਰੈਕਟਰ ਕਰਤਾ ਜੀ ਸੇਲ, ਕੱਲੇ ਆਇਆ ਤਾਂ ਅੱਜੇ ਵਿਕ ਗਿਆ। ਤੇ ਮਹਿੰਦਰ ਆਪਣੇ ਕੋਲ ਹੋਰ ਵੀ ਹੈਗੇ ਨੇ ਦੋ ਤਿੰਨ। ਲੋ ਜੀ, ਵਾਧਾ ਕਰੇ ਬਾਈ ਇਹਨਾਂ ਨੂੰ ਬਾਈ। ਬਾਈ ਨੇ ਕਹਿੰਦੇ 15 ਸਾਲ ਬਾਅਦ ਟਰੈਕਟਰ ਬਦਲਿਆ ਸੀ। ਮੁਬਾਰਕਾਂ ਬਾਈ ਇਹਨਾਂ ਨੂੰ ਬਹੁਤ ਬਹੁਤ। ਲੈ ਜੀ, ਠੀਕ ਆ ਬਾਈ, ਠੀਕ ਆ, ਓਕੇ ਜੀ, ਓਕੇ ਜੀ। ਲੈ ਬਾਈ, ਤੇ ਕਰਨ ਵੀ ਵੀਰੇ ਆਹ ਟਰੈਕਟਰ ਵਿੱਚ ਕੱਟਿਆ ਆਪਾਂ ਨੇ 3511 ਟਰੈਕਟਰ ਬਾਈ, ਬਹੁਤ ਵਧੀਆ, ਚਲਾ ਕੇ ਦੇਖਿਆ ਟਰੈਕਟਰ।
3511 ਟਰੈਕਟਰ ਦੇਖੋ ਜੀ।
ਇਹਦਾ ਰੇਟ ਜਮਾਂ ਜਾਇਜ਼ ਆ ਬਾਈ।
ਹਾਂਜੀ,
ਠੀਕ ਹੈ, ਪਹਿਲਾਂ ਟਰੈਕਟਰ ਦਿਖਾ ਦਈਏ। ਟਰੈਕਟਰ ਬਾਈ ਪਹਿਲਾਂ ਕਿਤੋਂ ਲੀਕ ਨਹੀਂ ਹੈਗਾ, ਸੁੱਕਾ ਟਰੈਕਟਰ ਆ, ਬੈਟਰੀ ਨਵੀਂ ਰਖਾਈ ਬਾਈ ਇਹਨਾਂ ਨੇ।
ਟਰੈਕਟਰ ਦਿਖਾ ਦੇ ਚਾਰੇ ਪਾਸੇ ਤੇ।
ਠੀਕ ਆ, ਹਾਂ, ਦੇਖ ਬਾਈ ਇੰਜਣ ਦੇਖ ਤੈਨੂੰ ਵੀ ਟਰੈਕਟਰ ਦਾ ਦਿਖਾ।
ਬੈਟਰੀ ਸਟਾਰਟਿੰਗ 'ਚ ਪਤਾ ਲੱਗ ਜਾਂਦਾ। ਇੰਜਣ ਸਾਫ ਹੈ ਜੀ।
ਠੀਕ ਆ, ਤੇ ਬਾਕੀ ਪਿੱਛੋਂ ਦਿਖਾ ਦੇ, ਲੈ ਥੋੜਾ ਚਲਾ ਕੇ ਦੇਖੀ ਜਾਏਗਾ।
ਦੇਖੋ ਜੀ, ਪਿੱਛੇ ਵੀ ਲਾਈਟ ਲਾਈ ਵੀ।
ਉਹ ਸਟਾਰਟ ਕਿਵੇਂ ਹੋਣਾ ਇਹਨੇ ਬਟਨ ਨਾਲ?
ਸਟਾਰਟ ਦੂਆ ਹੈ, ਪੁਸ਼ ਸਟਾਰਟ ਹੈ।
ਪੁਸ਼ ਬਟਨ ਸਟਾਰਟ ਹੈ।
ਨਾ ਨਾ, ਹਾਂ,
ਅੱਛਾ ਅੱਛਾ ਅੱਛਾ, ਚਾਬੀ ਵਾਲਾ ਕਰ ਸਟਾਰਟ।
ਹੋ ਗਿਆ,
ਆਰੇ ਹਾਂ,
ਹੋ ਗਿਆ। ਦੇਖੋ ਜੀ, ਫਿਰ ਲੈ ਚੱਲਿਆ ਟਰੈਕਟਰ। ਹਾਂਜੀ ਫਿਰ
ਠੀਕ ਆ ਬਾਈ। ਹਾਂ, ਚਲਾਈ ਦਾ ਇੱਕ ਨੰਬਰ ਹੈ।
ਕਿਵੇਂ ਹੈ? ਅੱਛਾ ਜੀ, ਲਾਓ ਲਾਓ।
ਜਾਂ ਲਾ ਦਵਾਂ ਟਰੈਕਟਰ।
ਵੀਰੇ, ਚਲਾਈ ਟਰੈਕਟਰ ਦੀ ਇੱਕ ਨੰਬਰ ਐ ਨਾ।
ਅੱਛਾ ਜੀ।
ਕਿਸੇ ਮੇਰੇ ਵੀਰ ਨੇ ਛੋਟੇ ਕੰਮ ਵਾਸਤੇ ਲੈਣਾ, ਕੱਖ ਕੰਡਾ ਢੋਣ ਨੂੰ ਜਾਂ ਕਿਸੇ ਨੇ ਜਨਰੇਟਰ ਤੇ ਲਾਉਣ ਨੂੰ, ਬਹੁਤ ਵਧੀਆ ਟਰੈਕਟਰ ਇਹਦੀ ਬਾਈ। ਪੀਡੀਓ ਪੂਡੀਓ ਵੀ ਗੇਅਰਾਂ 'ਚ ਚੱਲਦੀ ਆ। ਠੀਕ ਆ, ਬ੍ਰੇਕਾਂ ਬਰੂਕਾਂ ਜਮਾ ਓਕੇ ਆ, ਬੈਟਰੀ ਨਵੀਂ ਆ, ਪ੍ਰੈਸ਼ਰ ਪ੍ਰੂਸ਼ਰ ਪੂਰਾ ਵਧੀਆ।
ਹਾਂਜੀ ਬਾਈ।
ਠੀਕ ਹੈ ਜੀ। ਉਹ ਬਾਈ ਸੁੱਖਾ ਬਾਈ ਪਹੁੰਚ ਗਿਆ 3511 ਦੇਖਣਾ। ਇਹ ਜਿੰਨੇ ਵੀ ਸਾਡੇ ਬਾਈ ਪੁਰਾਣੇ ਬੰਦੇ ਨੇ, ਇਹਨੂੰ ਪੁਰਾਣੇ ਟਰੈਕਟਰ ਨਾਲ ਬਹੁਤ ਪ੍ਰੇਮ ਆ, ਇਹ ਪੱਕਾ ਦੇਖਣ ਆਉਂਦੇ ਹੀ ਆਉਂਦੇ ਆ। ਸੁੱਖਾ ਬਾਈ, ਟਰੈਕਟਰ ਸੁੱਕਾ ਪਿਆ ਦੇਖ ਲਾਉ ਹੈ।
ਫੋਰਡ ਵਰਗਾ।
ਇਹ ਆਪਾਂ ਨੇ ਸੁੱਖੇ ਜਾਇਜ਼ ਮੁੱਲ ਮਾ ਦੇ ਦੇਣਾ ਟਰੈਕਟਰ।
ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਨਹੀਂ।
ਸੁੱਖੇ ਹੁਣ ਦੇਖ ਲੈ ਬਾਈ ਚੀਜ਼ ਕਿੱਥੇ ਜਾਣੀ ਆ।
ਆਇਆ ਆਇਆ।
ਨਵਾਂ ਦਿੱਤਾ, ਨਵੇਂ 'ਚ 585 ਕੱਟਿਆ, 585 'ਚ ਆਹ ਕੱਟ ਲਿਆ।
ਹਾਂ, ਠੀਕ ਹੈ। ਆ ਕੱਟ ਲਿਆ।
ਠੀਕ ਆ, ਕੰਮ ਐਂ ਚੱਲਦਾ।
ਹਾਥੀ ਦੇ ਸੋਚੋ ਖਰਗੋਸ਼ ਬਣ ਗਿਆ।
ਹਾਂ, ਬਸ ਬਸ ਬਸ। ਇਹਦਾ ਬਾਈ ਮੁੱਲ ਹੈਗਾ ਸੁੱਖੇ ਬਾਈ 75,000, ਜਾਇਜ਼ ਰੇਟ ਹੈ।
ਠੀਕ ਹੈ। ਜੈ ਜੀ ਜੈ, ਠੀਕ ਹੈ।
ਟਰੈਕਟਰ ਚਲਾਈ ਲੂਏ ਜਮਾ ਵਧੀਆ, ਬੈਟਰੀ ਨਵੀਂ ਆ।
ਹਾਂ, ਸਟੀਅਰਿੰਗ ਸਿੰਪਲ ਹੈ।
ਆਪਾਂ ਨਾ ਬਾਈ ਇਹ ਚੋਂ ਵੀ ਮਾਣਦਾਨ ਕਰ ਦੇਣਾ। ਸਟੀਅਰਿੰਗ ਦਾ ਬਾਈ ਸਿੰਪਲ ਹੈ ਇਹ 'ਚ ਫੰਕਸ਼ਨ ਬਹੁਤ ਆ ਬਾਈ ਟਰੈਕਟਰ।
ਕਲੱਚ ਡਬਲ ਆ ਬਾਈ।
ਕਲੱਚ ਡਬਲ ਆ, ਗੇਅਰਾਂ 'ਚ ਪੀਟੀਓ।
ਹਾਂ, ਡਬਲ ਡਬਲ ਨੂੰ ਕਰਦੇ ਰਹਿੰਦੇ ਲੋਕ, ਡਬਲ ਹੈ।
ਹਾਂ, ਡਬਲ ਕਲੱਚ ਆ। ਠੀਕ ਆ।
ਅੰਤ ਨੇ
ਤੇ ਬਾਕੀ ਜਿਹਨੇ ਵੀ ਲੈਣਾ ਹੋਇਆ ਬਾਈ, ਰੋਪੜ ਇੰਡੋ ਫਾਰਮ ਏਜੰਸੀ 'ਚ ਖੜਾ, ਨੰਬਰ 81461 78790। ਇੱਕ ਹੋਰ ਨੋਟ ਕਰ ਲਓ, 98722 04427। ਦੋ ਨੰਬਰ ਹੈ, ਜਿਹਨੂੰ ਮਰਜ਼ੀ ਕਾਲ ਕਰ ਲਿਓ ਜੀ। ਠੀਕ ਆ, 75,000 ਰੇਟ ਹੈ, ਬਸ ਫੱਟਾ ਹੀ ਚੱਕੇ ਆਪਾਂ ਨੇ ਤੇ ਬਾਕੀ ਮਾਨਦਾਨ ਇਹ ਚੋਂ ਕਰ ਦਾਂਗੇ ਮਾੜਾ ਮੋਟਾ। ਠੀਕ ਹੈ ਜੀ, ਤੇਲ ਪਾਣੀ ਜੋਗਾ ਜੋ ਵੀ ਖਰਚਾ ਆਪਾਂ ਛੱਡ ਦਾਂਗੇ। ਟਰੈਕਟਰ ਵਧੀਆ, ਤੁਹਾਡਾ ਪੂਰਾ ਕੰਮ ਦਊਗਾ। ਬਾਈ ਨੇ ਪੂਰੀ ਤਸੱਲੀ ਦਿੱਤੀ ਆ, ਕਹਿੰਦੇ ਬਾਈ ਜਿਹਨੇ ਕੰਮ ਕਰਨਾ ਕਿੱਲੇ 2-3 ਕਿੱਲਿਆਂ ਦੀ ਬਾਈ ਜਾਂ ਕਿਸੇ ਉਹ ਥੱਕਦਾ ਤਾਂ ਨਹੀਂ ਹੈਗਾ।
ਨਾ 15 ਦੀ ਕਰੀਏ ਕਿ ਥੱਕਦਾ ਯਾਰ, ਫੇਰ ਇਹਦੀਆਂ ਲੱਤਾਂ ਦੁਖਣੀਆਂ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ। ਰਿੰਮਾ ਰੂਮਾਂ ਦਾ ਰੰਗ ਦੇਖੋ ਵਧੀਆ ਪਿਆ ਬਾਈ ਐਨ, ਪਿੱਛੋਂ ਦੇਖੋ ਮਰਾੜਾ ਹੁੱਕ ਹੱਕ ਸਾਫ ਪਈ ਐਨ। ਠੀਕ ਹੈ ਜੀ, ਲੋ ਕਰ ਲਓ ਚੈੱਕ। ਬਾਕੀ ਠੀਕ ਹੈ ਜੀ ਮਿੱਤਰੋ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।